ਪੰਜਾਬ ਵਿਧਾਨ ਸਭਾ ਹਲਕਾ ਬਠਿੰਡਾ। ਪੰਜਾਬ ਵਿਧਾਨ ਸਭਾ ਦੀ ਬਠਿੰਡਾ ਸ਼ਹਿਰੀ ਸੀਟ ਬਠਿੰਡਾ ਲੋਕ ਸਭਾ ਅਧੀਨ ਹੀ ਆਉਂਦੀ ਹੈ ਅਤੇ ਜ਼ਿਲ੍ਹਾ ਵੀ ਬਠਿੰਡਾ ਹੈ। ਮਾਲਵੇ ਦੀ ਧਰਤੀ ਦੇ ਤਾਜ ਬਠਿੰਡਾ ਦੀ ਸੀਟ ਤੇ ਮੁਕਾਬਲਾ ਮੁੱਖ ਤੌਰ ਤੇ ਤਿੰਨ ਉਮੀਦਵਾਰਾਂ ਵਿਚਕਾਰ ਹੈ: ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ। ਕਾਂਗਰਸ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਬਠਿੰਡਾ ਸ਼ਹਿਰੀ ਸੀਟ ਤੋਂ ਉਮੀਦਵਾਰ ਐਲਾਨਿਆ ਹੈ। Manpreet Singh Badal People's Party of Punjab ਦੇ ਰਲੇਵੇਂ ਤੋਂ ਬਾਅਦ ਕਾਂਗਰਸ 'ਚ ਆਏ ਨੇ। ਮਨਪ੍ਰੀਤ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਭਤੀਜੇ ਨੇ। ਮਨਪ੍ਰੀਤ ਗਿੱਦੜਬਾਹਾ ਸੀਟ ਤੋਂ ਅਕਾਲੀ ਦਲ ਵੱਲੋਂ ਸਾਲ ਉੱਨੀ ਸੌ ਪਚਾਨਵੇਂ ਤੋਂ ਸਾਲ ਦੋ ਹਜ਼ਾਰ ਬਾਰਾਂ ਤੱਕ ਵਿਧਾਇਕ ਰਹੇ ਨੇ। ਸਾਲ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਦਸ ਤੱਕ ਉਹ ਬਾਦਲ ਸਰਕਾਰ 'ਚ ਵਿੱਤ ਮੰਤਰੀ ਰਹੇ। ਕਿਸਾਨਾਂ ਦੇ ਕਰਜ਼ ਮਾਫੀ ਮਸਲੇ ਤੇ ਮਤਭੇਦ ਹੋਣ ਕਾਰਨ ਸਾਲ ਦੋ ਹਜ਼ਾਰ ਦਸ 'ਚ ਮਨਪ੍ਰੀਤ ਬਾਦਲ ਨੂੰ ਮੰਤਰੀ ਅਹੁਦੇ ਤੋਂ ਲਾਹ ਦਿੱਤਾ ਗਿਆ। ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਮਨਪ੍ਰੀਤ ਬਾਦਲ ਨੇ ਪੀਪਲਜ਼ ਪਾਰਟੀ ਆਫ ਪੰਜਾਬ ਨਾਮੀ ਵੱਖਰੀ ਪਾਰਟੀ ਬਣਾਈ। ਪੀਪਲਜ਼ ਪਾਰਟੀ ਆਫ ਪੰਜਾਬ ਨੇ ਕਾਂਗਰਸ ਦੀਆਂ ਵੋਟਾਂ ਤੋੜਨ ਦਾ ਕੰਮ ਕੀਤਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ ਸੀ। ਖੁਦ ਮਨਪ੍ਰੀਤ ਬਾਦਲ ਗਿੱਦੜਬਾਹਾ ਤੇ ਮੌੜ ਦੋਹੇ ਵਿਧਾਨ ਸਭਾ ਹਲਕਿਆਂ ਤੋਂ ਚੋਣ ਲੜੇ ਅਤੇ ਹਾਰ ਗਏ। ਮਨਪ੍ਰੀਤ ਬਾਦਲ ਨੇ ਸਾਲ ਦੋ ਹਜ਼ਾਰ ਚੌਦਾਂ ਦੀ ਲੋਕ ਸਭਾ ਚੋਣ ਵੀ ਬਠਿੰਡਾ ਤੋਂ ਲੜੀ ਸੀ, ਜਿੱਥੇ ਉਹ ਆਪਣੀ ਭਾਬੀ ਹਰਸਿਮਰਤ ਕੌਰ ਬਾਦਲ ਤੋਂ ਹਾਰ ਗਏ ਸੀ। ਜਨਵਰੀ ਦੋ ਹਜ਼ਾਰ ਸੋਲਾਂ 'ਚ ਮਨਪ੍ਰੀਤ ਨੇ ਪੀਪਲਜ਼ ਪਾਰਟੀ ਆਫ ਪੰਜਾਬ ਦਾ ਕਾਂਗਰਸ ਨਾਲ ਰਲੇਵਾਂ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਨੇ ਸਰੂਪ ਚੰਦ ਸਿੰਗਲਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਸਰੂਪ ਚੰਦ ਸਿੰਗਲਾ ਬਠਿੰਡਾ ਸ਼ਹਿਰੀ ਤੋਂ ਮੌਜੂਦਾ ਵਿਧਾਇਕ ਨੇ। ਸ਼੍ਰੋਮਣੀ ਅਕਾਲੀ ਦਲ ਦੇ ਜੂਨੀਅਰ ਵਾਈਸ ਪ੍ਰੈਜ਼ੀਡੈਂਟ ਅਤੇ ਪਾਰਟੀ ਦੇ ਟ੍ਰੇਡਰਜ਼ ਵਿੰਗ ਦੇ ਪ੍ਰਧਾਨ ਨੇ। ਸਿੰਗਲਾ ਸਾਲ ਦੋ ਹਜ਼ਾਰ ਸੱਤ 'ਚ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਸੀ ਅਤੇ ਬਠਿੰਡਾ ਸ਼ਹਿਰੀ ਤੋਂ ਚੋਣ ਲੜੇ ਪਰ ਹਾਰ ਗਏ। ਸਾਲ ਦੋ ਹਜ਼ਾਰ ਬਾਰਾਂ 'ਚ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੇ ਸਿੰਗਲਾ ਨੂੰ ਟਿਕਟ ਦਿੱਤੀ ਅਤੇ ਸਿੰਗਲਾ ਜੇਤੂ ਰਹੇ। ਸਰੂਪਚੰਦ ਸਿੰਗਲਾ ਪੇਸ਼ੇ ਵਜੋਂ ਵਪਾਰੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਮੰਨੇ ਜਾਂਦੇ ਨੇ। ਆਮ ਆਦਮੀ ਪਾਰਟੀ ਵੱਲੋਂ ਬਠਿੰਡਾ ਸ਼ਹਿਰੀ ਦੇ ਚੋਣ ਮੈਦਾਨ ਵਿੱਚ ਨੇ ਦੀਪਕ ਬੰਸਲ। ਦੀਪਕ ਬੰਸਲ ਆਮ ਆਦਮੀ ਪਾਰਟੀ ਦੇ ਬਠਿੰਡਾ ਜ਼ੋਨ ਦੇ ਇੰਚਾਰਜ ਨੇ। ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਖਜ਼ਾਨਚੀ ਵੀ ਹਨ ਦੀਪਕ ਬੰਸਲ। ਸਾਲ ਦੋ ਹਜ਼ਾਰ ਤੇਰਾਂ 'ਚ ਬਤੌਰ ਵਲੰਟੀਅਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ। ਦੀਪਕ ਬੰਸਲ ਪੇਸ਼ੇ ਵਜੋਂ ਇੱਕ ਮਲਟੀਨੈਸ਼ਨਲ ਕੰਪਨੀ 'ਚ ਰਿਸਰਚ ਐਨਾਲਿਸਟ ਨੇ। ਬਠਿੰਡਾ ਸ਼ਹਿਰੀ ਸੀਟ ਤੇ ਇਸ ਵੇਲੇ ਸੱਤਾ ਧਿਰ ਸ਼੍ਰੋਮਣੀ ਅਕਾਲੀ ਦਲ ਦੇ ਸਰੂਪ ਚੰਦ ਸਿੰਗਲਾ ਕਾਬਜ਼ ਨੇ। ਸਿੰਗਲਾ ਨੇ ਸਾਲ ਦੋ ਹਜ਼ਾਰ ਬਾਰਾਂ 'ਚ ਕਾਂਗਰਸ ਦੇ ਹਰਮਿੰਦਰ ਸਿੰਘ ਜੱਸੀ ਨੂੰ ਕਰੀਬ ਛੇ ਹਜ਼ਾਰ ਵੋਟਾਂ ਦੇ ਫਰਕ ਨਾਲ ਮਾਤ ਦਿੱਤੀ ਸੀ।
ਬਠਿੰਡਾ ਦੀ ਸੀਟ ਤੇ ਨਜ਼ਰ ਇਸ ਲਈ ਬਣੀ ਹੋਈ ਹੈ ਕਿਉਂਕਿ ਇੱਥੇ ਕਾਂਗਰਸ ਦੇ ਮਨਪ੍ਰੀਤ ਬਾਦਲ ਆਪਣੀ ਭਾਬੀ ਹਰਸਿਮਰਤ ਕੌਰ ਬਾਦਲ ਦੇ ਲੋਕ ਸਭਾ ਹਲਕੇ 'ਚ ਉਹਨਾਂ ਦੀ ਹੀ ਪਾਰਟੀ ਦੇ ਉਮੀਦਵਾਰ ਨੂੰ ਟੱਕਰ ਦੇਣ ਦੇ ਇਰਾਦੇ ਨਾਲ ਉਤਰੇ ਨੇ। ਪਰ ਮੁਕਾਬਲਾ ਸਿਰਫ ਮਨਪ੍ਰੀਤ ਸਿੰਘ ਬਾਦਲ ਤੇ ਸਰੂਪ ਚੰਦ ਸਿੰਗਲਾ ਦੇ ਵਿਚਕਾਰ ਹੈ, ਇਹ ਕਹਿਣਾ ਗਲਤ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਦੀਪਕ ਬੰਸਲ ਨੇ ਬਠਿੰਡਾ ਦੀ ਸੀਟ ਤੇ ਮੁਕਾਬਲਾ ਤਿਕੋਣਾ ਬਣਾ ਦਿੱਤਾ ਹੈ। ਬਠਿੰਡਾ ਦੀ ਸੀਟ ਤੇ ਡੇਰਾ ਸੱਚਾ ਸੌਦਾ ਦੀ ਸਿਆਸੀ ਲਾਈਨ ਦਾ ਅਸਰ ਕਾਫੀ ਪ੍ਰਭਾਵ ਪਾਉਂਦਾ ਹੈ। ਸਾਲ ਦੋ ਹਜ਼ਾਰ ਸੱਤ ਵਿੱਚ ਡੇਰਾ ਸੱਚਾ ਸੌਦਾ ਨੇ ਕਾਂਗਰਸ ਦੇ ਉਮੀਦਵਾਰ ਤੇ ਆਪਣੇ ਰਿਸ਼ਤੇਦਾਰ ਹਰਮਿੰਦਰ ਸਿੰਘ ਜੱਸੀ ਦਾ ਖੁੱਲ੍ਹ ਕੇ ਸਮਰਥਨ ਕੀਤਾ ਸੀ। ਇਸ ਚੋਣ 'ਚ ਸ਼੍ਰੋਮਣੀ ਅਕਾਲੀ ਦਲ ਦੇ ਸਰੂਪ ਚੰਦ ਸਿੰਗਲਾ ਹਾਰ ਗਏ ਸੀ। ਮੌਜੂਦਾ ਚੋਣਾਂ ਵਿੱਚ ਫਿਲਹਾਲ ਡੇਰੇ ਵੱਲੋਂ ਕਿਸੇ ਸਿਆਸੀ ਪਾਰਟੀ ਦੇ ਪੱਖ 'ਚ ਇਸ਼ਾਰਾ ਨਹੀਂ ਕੀਤਾ ਗਿਆ, ਪਰ ਕਥਿਤ ਤੌਰ ਤੇ ਬੀਜੇਪੀ ਨਾਲ ਡੇਰੇ ਦੀ ਨੇੜਤਾ ਦਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਬਠਿੰਡਾ ਉਹ ਹਲਕਾ ਹੈ ਜਿੱਥੇ ਮੌਜੂਦਾ ਸਰਕਾਰ ਵੱਲੋਂ ਸਭ ਤੋਂ ਜ਼ਿਆਦਾ ਵਿਕਾਸ ਕਾਰਜਾਂ ਦਾ ਦਾਅਵਾ ਕੀਤਾ ਜਾਂਦਾ ਹੈ। ਵਿਕਾਸ ਦੇ ਨਾਮ ਦੀ ਵੋਟ ਵੀ ਸਰੂਪ ਚੰਦ ਸਿੰਗਲਾ ਦੀ ਤੱਕੜੀ ਭਾਰੀ ਕਰ ਸਕਦੀ ਹੈ। ਉਧਰ ਮਨਪ੍ਰੀਤ ਬਾਦਲ ਭਾਵੇਂ ਲੋਕ ਸਭਾ ਚੋਣ ਬਠਿੰਡਾ ਤੋਂ ਹਾਰ ਗਏ ਸੀ, ਪਰ ਬਠਿੰਡਾ ਸ਼ਹਿਰੀ ਤੋਂ ਉਹਨਾਂ ਨੂੰ ਮਿਲੀ ਲੀਡ ਜੇ ਇਹਨਾਂ ਚੋਣਾਂ 'ਚ ਵੀ ਅਸਰ ਦਿਖਾਉਂਦੀ ਹੈ ਤਾਂ ਕਾਂਗਰਸ ਦਾ ਹੱਥ ਉੱਤੇ ਰਹਿ ਸਕਦਾ ਹੈ। ਦੀਪਕ ਬੰਸਲ ਬੇਸ਼ੱਕ ਸਿਆਸਤ ਵਿੱਚ ਨਵੇਂ ਨੇ ਤੇ ਪਹਿਲੀ ਵਾਰ ਚੋਣ ਲੜ ਰਹੇ ਨੇ, ਪਰ ਇਸ ਵਾਰ ਪੰਜਾਬ ਦੀ ਬਦਲਦੀ ਸਿਆਸਤ ਪਿਛਲੀਆਂ ਸਮੀਕਰਨਾਂ ਤੇ ਕਾਰਕਾਂ ਨੂੰ ਅਣਗੌਲਿਆਂ ਕਰਕੇ ਨਵਾਂ ਇਤਿਹਾਸ ਰਚੇ, ਇਸ ਪਹਿਲੂ ਨੂੰ ਦਰਕਿਨਾਰ ਨਹੀਂ ਕੀਤਾ ਜਾ ਸਕਦਾ।